ਸਿੰਮੀ, ਸਿੰਮੀ।
ਰੌਲਾ ਪਾਉਣ ਲੱਗ ਗਏ ਓ। ਤੁਸੀਂ ਮੈਨੂੰ ਦੱਸੋ, ਤੁਸੀਂ ਕੀ ਕੀਤਾ ਸਵੇਰ ਦਾ ਉੱਠ ਕੇ?
ਬੜਾ ਕੁਝ ਕੀਤਾ ਉੱਠ ਕੇ।
ਕੀ?
ਚਾਹ ਤੇ ਮੱਠੀਆਂ ਖਾਧੀਆਂ। ਤੂੰ ਕੀ ਕੀਤਾ, ਤੂੰ ਦੱਸ।
ਦੱਸਣ ਲੱਗੀ, ਮੈਂ 5 ਵਜੇ ਉੱਠੀ, ਮੈਂ ਨਹਾਤੀ, ਠੰਡੇ ਠੰਡੇ ਪਾਣੀ ਨਾਲ ਪਾਠ ਕੀਤਾ।
ਤੇ ਕੀ ਕਰ, ਗੀਜ਼ਰ ਦਾ ਸੁੱਚ ਨਹੀਂ ਚੜ੍ਹ ਸਕਦੀ?
ਨਹੀਂ।
ਕਿਉਂ?
ਮੈਨੂੰ ਆਦਤ ਹੈ ਠੰਡੇ ਪਾਣੀ ਨਾਲ ਨਹਾਉਣ ਦੀ। ਅੱਛਾ, ਤੁਹਾਨੂੰ ਮੈਂ ਗੱਲ ਦੱਸਾਂ ਇਹਨਾਂ ਦੀ।
ਤੈਨੂੰ ਕਿਹਾ ਤੇਰਾ ਉੱਥੋਂ ਮੈਂ ਕੁੰਡਾ ਤੋੜ ਕੇ ਕੱਢੂੰਗਾ ਜਿੱਦਾਂ ਆਖਣ।
ਤੁਹਾਨੂੰ ਮੈਂ ਗੱਲ ਦੱਸਦੀ ਇਹਨਾਂ ਦੀ, 8 ਵਜੇ ਇਹਨਾਂ ਨੇ ਜਾਣਾ ਹੁੰਦਾ ਜੇ। ਮੈਂ ਚੱਲ 5 ਵਜੇ ਉੱਠ ਕੇ ਨਹਾ ਕੇ ਪਾਠ ਕਰਨਾ, ਰੋਟੀ ਮੰਮੀ ਨੇ ਬਣਾਉਣੀ ਹੁੰਦੀ, ਆਟਾ ਵੀ ਮੰਮੀ ਨੇ ਗੁੰਨਣਾ ਹੁੰਦਾ। ਠੀਕ ਆ, ਤੇ ਬਸ ਮੈਂ ਇਹਨਾਂ ਦੀ ਸਬਜ਼ੀ ਬਣਾਉਣੀ ਸੀ, ਇਹਨਾਂ ਨੇ ਕੁਛ ਨਹੀਂ ਕੀਤਾ। ਪਹਿਲਾਂ ਇਹਨਾਂ ਨੂੰ ਮੈਂ ਚਾਹ ਦੇ ਦਿੱਤੀ, ਚਾਹ ਨਾਲ ਚਲੋ ਜੀ ਇਹਨਾਂ ਨੇ ਮੇਰੇ ਵਾਂਗ ਰੱਜ ਲਾ ਲਿਆ ਮੱਠੀਆਂ ਦਾ, ਆਪਾਂ ਖਾ ਲਈਆਂ ਰੱਜ ਕੇ ਮੱਠੀਆਂ। ਹੁਣ ਮੈਨੂੰ ਆਵਾਜ਼ਾਂ ਦੇਈ ਜਾਂਦੇ ਨੇ, ਕੀ ਕੀਤਾ, ਕੀ ਕੀਤਾ? ਆਪ ਪੁੱਛੋ, ਜਿੱਦਾਂ ਸਕੂਲ ਨਿਆਣੇ ਨਹੀਂ ਜਾਂਦੇ, ਜਿੱਦਾਂ ਉੱਠਦੇ ਨਹੀਂ ਹੁੰਦੇ, ਉਹੋ ਹੀ ਹਿਸਾਬ ਇਹਨਾਂ ਦਾ। 8 ਵਜੇ ਜਾਣਾ, 7, 7:15 ਉੱਠੇ ਆ, ਫਿਰ ਕਾਹਲੀ ਕਾਹਲੀ ਚ ਆਪਣਾ ਤਿਆਰ ਹੋਣਗੇ, ਦੂਜਿਆਂ ਨੂੰ ਦਬਕੇ ਮਾਰਨਗੇ, ਆਹ ਫੜਾਓ, ਆਹ ਫੜਾਓ, ਵਿਹਲੇ।
ਤੈਂ ਤਾਂ ਥੱਕ ਜਾਂਦੇ ਨਾ ਕੰਮ ਕਰ ਕਰ।
ਅਸੀਂ ਵੀ ਕੰਮ ਕਰਦੇ ਆਂ ਘਰ।
ਉਹ ਨਹੀਂ, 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 ਤੁਸੀਂ ਬਾਹਰ ਸੁੱਤੀਆਂ ਰਹਿੰਦੀਆਂ ਦੁਪਹਿਰੇ।
ਅੱਛਾ।
ਤੇ ਹੋਰ।
ਸੁੱਤੀਆਂ ਰਹਿੰਦੀਆਂ ਇੱਥੇ। ਆ ਲਓ। ਉਹ ਚਣੇ ਲੈਣੇ ਕਿ ਕੀ ਲੈਣਾ?
ਚਣੇ ਲੈਣੇ ਕਿ ਕੀ ਲੈਣਾ, ਹੋਰ ਕੀ ਆ?
ਆਲੂ ਬਣਾਏ ਸੁੱਕੇ ਹੁਣ।
ਉਹ ਲਿਆ ਦੋ, ਆਲੂ ਲਿਆ ਦੋ।
ਚਣੇ ਨਹੀਂ ਖਾਣੇ?
ਨਹੀਂ, ਚਣੇ ਨਹੀਂ ਖਾਣੇ।
ਆਲੂ ਨਾਲ ਨਹੀਂ ਲੈ ਕੇ ਜਾਣੇ? ਮੰਮੀ ਕਹਿੰਦੇ ਗੋਭੀ ਵੀ ਹੈਗੀ ਆ।
ਹੈਂ?
ਮੰਮੀ ਕਹਿੰਦੇ ਗੋਭੀ ਵੀ ਹੈਗੀ ਆ।
ਹੋਰ ਪੁੱਛ ਲੈ ਮੰਮੀ ਨੂੰ, ਉਹਨੇ ਅੰਦਰ ਹੋਟਲ ਤਾਂ ਨਹੀਂ ਖੋਲ੍ਹਿਆ?
ਆਲੂ ਦੇ ਦਈਏ?
ਹਾਂ।
ਬਿੰਦੀ ਕਿਉਂ ਲਾਈ ਮੇਰੀ?
ਉਹ ਏਦਾਂ ਹੀ ਆਉਂਦੇ ਵਿੱਚ।
ਹੋਰ ਕੋਈ ਨਹੀਂ।
ਐਵੇਂ ਕੋਈ ਨਹੀਂ।
ਨਹੀਂ, ਕੁਛ ਨਹੀਂ ਹੁੰਦਾ, ਫਿਰ ਕੀ, ਮੇਰੀ ਬਿੰਦੀ ਫੜਾਓ। ਤੁਸੀਂ ਜਾਣ ਕੇ ਲਾਈ। ਆਲੂ ਦਿੰਨੀ ਤੁਹਾਨੂੰ। ਆਲੂ ਹੀ ਦਿੰਨੇ ਇਹਨਾਂ ਨੂੰ।
ਤੇ ਕੀ ਗੱਲ, ਕੌਲੀਆਂ ਮੁੱਕ ਗਈਆਂ ਸਾਡੇ ਘਰੋਂ? ਉਹ ਚੁੱਕ ਲਿਆਂਦੀ ਨਿੱਕੀ ਜਿਹੀ ਕੜਾਹੀ ਜਿਹੀ।
ਹੁਣ ਬੋਲੋਗੇ ਕਿ ਨਹੀਂ?
ਰਹੀ ਹੈ ਨਾ ਭਈਏ ਦੀ ਭਈਏ ਰਾਣੀ, ਬੰਦਾ ਕੌਲੀ ਨਾਲ ਲਿਆ ਦਿੰਦਾ।
ਚਲੋ ਚੁੱਪ ਕਰੋ।
ਕੀ ਕਰਾਂ ਚੁੱਪ?
ਬੜੀ
ਦਹੀਂ ਹੈਗਾ ਭਲਾ ਦੱਸੋ।
ਦਹੀਂ ਹੈਗਾ। ਮੰਮੀ, ਦਹੀਂ ਹੈਗਾ?
ਹੈਂ? ਖਾ ਲਾ ਇੱਕ ਅੱਧੀ ਨਾਲ ਰੋਟੀ।
ਮੰਮੀ, ਨਮਕ ਨਹੀਂ ਪਾਇਆ ਰੋਟੀ 'ਚ।
ਘੱਟ ਆ ਪਰ।
ਅੱਛਾ ਅੱਛਾ, ਹੁਣ ਤੁਹਾਨੂੰ ਆਲੂ ਵੀ ਨਹੀਂ ਪਸੰਦ?
ਨਹੀਂ, ਪਸੰਦ ਆ।
ਲੱਗਦਾ ਤੇ ਨਹੀਂ।
ਉਹ ਦਹੀਂ ਖਾ ਲਿਆ।
ਮੈਂ ਨਹੀਂ ਖਾਣਾ।
ਹਾਂ?
ਉਦਾਂ ਤੁਹਾਨੂੰ ਕਹਿਣ ਡਈ ਆ, ਮੇਰਾ ਮਤਲਬ ਤੁਹਾਨੂੰ ਪਸੰਦ ਨਹੀਂ ਜਿਹੜਾ ਇੰਨਾ ਨੱਕ ਚੜਾਉਣ ਡੇ। ਇੰਨੀ ਮਿਹਨਤ ਲਾ ਕੇ ਮੈਂ ਆਲੂ ਬਣਾਏ ਤੇ ਨਖਰੇ ਕਰਨ ਡੇ। ਚੰਗੀ ਭਲੀ ਇੰਨੀ ਸਵਾਦ।
ਓ ਯਾਰ, ਮੈਂ ਪਰੌਂਠੀ ਦੀ ਗੱਲ ਕਰਨ ਡਿਆ, ਸਬਜ਼ੀ ਦੀ ਗੱਲ ਕੀਤੀ ਨਹੀਂ ਆ।
ਪਰੌਂਠੀ ਦੀ ਕਰਨ ਡੇ ਤੇ ਪਰੌਂਠੀਆਂ ਵੀ ਇੰਨੀਆਂ ਸਵਾਦ। ਮੇਰੀ ਗੱਲ ਸੁਣੋ ਤੁਸੀਂ, ਉਹ ਗੱਲ ਛੱਡੋ। ਪੈਸੇ ਦੇ ਦਿਓ ਜਾਣ ਲੱਗਿਆ।
ਤੇਰੀ ਮੈਨੂੰ ਰੋਟੀ ਖਾਣ ਦੇਣੀ ਕਿ ਨਹੀਂ ਦੇਣੀ?
ਗਾਲ ਕੱਢਣ ਲੱਗੇ ਸੀ ਨਾ ਮੈਨੂੰ।
ਪਹਿਲਾਂ ਤੂੰ ਰੋਟੀ ਖਾਣ ਦੇਣੀ ਕਿ ਨਹੀਂ ਦੇਣੀ?
ਗਾਲ ਕੱਢਣ ਲੱਗੇ ਸੀ ਨਾ।
ਪਹਿਲਾਂ ਤਾਂ ਰੋਟੀ ਖਾਣ ਦੇਣੀ ਕਿ ਨਹੀਂ ਦੇਣੀ? ਤੇ ਪਹਿਲਾਂ ਤੈਨੂੰ ਪੈਸੇ ਦਿਆ ਕਰਾਂ ਸਵੇਰੇ ਉੱਠ ਕੇ।
ਪਤਾ ਲੱਗ ਜਾਣਾ ਆਪਣੇ ਆਡੀਅੰਸ ਨੂੰ।
ਕੀ?
ਵੀ ਗੁਰਨਾਮ ਭੁੱਲਰ ਗਾਲਾਂ ਕੱਢਣ ਲੱਗੇ।
ਕੋਈ ਕੰਮ ਨਹੀਂ ਕੀਤਾ ਮੈਂ ਅੱਜ।
ਵਧੀਆ ਗੱਲ ਹੈ।
ਆਟਾ ਮੰਮੀ ਨੇ ਗੁੰਨਿਆ, ਰੋਟੀ ਮੰਮੀ ਨੇ ਬਣਾਈ, ਵਿਹੜੇ 'ਚ ਝਾੜੂ ਮੰਮੀ ਨੇ ਲਾਇਆ।
ਤੇ ਤੇਰਾ ਨਾਂ ਹੀ ਆ 5 ਵਜੇ ਉੱਠੀ ਆ? ਹੈਂ?
ਮੇਰਾ ਨਾਂ ਹੀ ਨਹੀਂ ਬਸ।
ਪਾਣੀ ਲਿਆ ਮਿੰਟ ਮਿੰਟ।
6 ਵਜੇ।
ਪਾਣੀ ਲਿਆਓ ਫਿਰ। ਆਪੇ ਤੇਰੇ ਕਾਹਦੇ ਪੈਸੇ ਬਣਦੇ? ਪੈਸੇ ਤੇ ਮਾਤਾ ਦੇ ਬਣਦੇ ਨੇ।
ਪੈਸੇ ਨੂੰ ਗਾਂਹ ਮੈਂ ਕੰਮ ਲੱਗੀ ਆ।
ਹਾਂ ਠੀਕ ਹੈ, ਤੇਰੇ ਥੋੜਾ ਪੈਸੇ ਬਣਦੇ, ਮੈਂ ਤੇ ਉਹਨੂੰ ਦਊਂ ਜਿਹੜਾ ਘਰ ਦਾ ਹੀ ਕੰਮ ਕਰੂ। ਉੱਠ ਕੇ 6 ਵਜੇ ਤੇ ਮੈਂ 5 ਵਜੇ ਉੱਠੀ। ਤੁਰਦੀ ਵੇਖ ਪੈਟਰੋਲ ਝੜ ਗਿਆ।
ਇਹਦੀ ਆਦਤ ਆ। ਹਾਂ।
ਮੇਰੀ ਆਦਤ ਹੈ ਕਿ ਦੋਵੇਂ ਰਲ ਗਈਆਂ ਨੌਂ ਸੱਸਾਂ।
ਤਾਂ ਨੀਅਤ ਨਹੀਂ ਹੈਗੀ ਵਲੌਗ ਬਣਾਉਣ ਦੀ, ਬਸ ਇਹਨਾਂ ਨੇ ਗਲੋਂ ਗਲਾਵਾਂ ਲਾਈਆਂ ਜੇ, ਫਾਹ ਵੱਢਿਆ ਜੇ, ਤੇ ਹੁਣ ਵੇਖ ਕਿੱਦਾਂ ਵੇਖਦੇ ਮੇਰੇ ਵੱਲ ਭੈੜਾ ਭੈੜਾ। ਸਵੇਰੇ ਪਹਿਲਾਂ ਉੱਠਣਾ ਨਹੀਂ, ਫਿਰ ਲੇਟ ਹੋ ਜਾਣਾ ਤੇ ਚੱਜ ਨਾਲ ਕੁਝ ਬਣਾਉਣਾ ਨਹੀਂ ਇਹਨਾਂ ਨੇ, ਕੋਈ ਵੀਡੀਓ ਨਹੀਂ ਬਣਾ ਕੇ ਜਾਣੀ।
ਤੇ ਜਿਹੜੇ ਉੱਠਦੇ ਉਹ ਬੜਾ ਕਰਦੇ ਆ।
ਬਸ ਆਹ ਗੱਲਾਂ ਅੱਗੋਂ ਮਿਹਣੇ ਮਾਰਨ ਲੱਗ ਜਾਂਦੇ ਆ। ਤਾਂ ਵੀ ਮੈਂ ਬਣਾਇਆ ਹੀ ਆ, ਬਣਾਇਆ ਕਿ ਨਹੀਂ, ਤਾਂ ਵੀ ਮੈਂ ਕੰਮ ਕੀਤਾ ਹੀ ਆ ਬਸ। ਚੰਗਾ ਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।